ਇੱਥੇ ਬੰਨਣਾ ਬਈ ਇਹ।
ਹਟ ਜਾ,
ਲੈ ਜਾ ਬਈ।
ਹਟ ਜਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ subscribe ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀ ਆ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਜੀ, ਹੁਣ ਆਪਾਂ ਦਿਖਾਉਂਦੇ ਆ ਵੀ ਆਪਾਂ ਮੱਖਣੀ ਦੇ ਤੋਂ ਘਿਓ ਕਿੱਦਾਂ ਬਣਾਉਂਦੇ ਆ। ਜਿਵੇਂ ਜਿਵੇਂ ਮੈਂ ਆਪਣੇ ਤਰੀਕੇ ਨਾਲ ਬਣਾਉਣੀ ਆ, ਮੈਂ ਤੁਹਾਨੂੰ ਉੱਦਾਂ ਦੱਸਦੀ ਆ। ਤੇ ਘਿਓ ਇਹ ਆਪਣੇ ਕੋਲ ਸੀਗਾ ਮੱਖਣ, ਇਹ ਕਈ ਦਿਨਾਂ ਦਾ ਨਾ ਮੱਖ ਕਈ ਦਿਨਾਂ ਦੀ ਮੱਖਣੀ ਸੀਗੀ ਇਹ, ਤੇ ਕੁਛ ਤਾਂ ਕੱਲ੍ਹ ਵਾਲੀ ਸੀ, ਕੁਛ ਅੱਜ ਤਾਜ਼ੀ ਆ, ਤਾਜ਼ੀ ਵੀ ਹੈ, ਤੇ ਚਾਰ ਪੰਜ ਦਿਨਾਂ ਦੀ ਪਹਿਲਾਂ ਸੀ, ਤੇ ਆਪਣੇ ਕੋਲ ਇੰਨਾ ਮੱਖਣ ਹੋ ਗਿਆ। ਕੁਛ ਇਹ ਵਾਲਾ ਮੱਖਣ ਆਪਾਂ ਖਾਣ ਦੇ ਲਈ ਅੱਜ ਵਾਲਾ ਤਾਜ਼ਾ ਸੀ ਜਿਹੜਾ, ਇਹ ਚੋਂ ਕੁਛ ਰੱਖ ਲਿਆ ਤੇ ਬਾਕੀ ਦਾ ਸਾਰਾ ਆਪਾਂ ਉਹ ਗਰਮ ਕਰ ਦਾਂਗੇ ਤੇ ਉਹਦਾ ਬਣਾਵਾਂਗੇ ਆਪਾਂ ਘਿਓ। ਇਹ ਆਪਾਂ ਸਟੀਲ ਦਾ ਆਪਣੇ ਕੋਲੇ ਥੋੜ੍ਹਾ ਜਿਹਾ ਭਾਰੇ ਉਹਦੇ ਵਾਲਾ ਗਾ, ਥੱਲੇ ਵਾਲਾ, ਇਹਦਾ ਥੱਲਾ ਜਿਹੜਾ ਭਾਰਾ ਗਾ, ਕਿਉਂਕਿ ਥੱਲੇ ਨਹੀਂ ਲੱਗੂਗਾ ਘਿਓ। ਆਪਾਂ ਇਹਦੇ ਵਿੱਚ ਪਾਤਾ ਤੇ ਹੁਣ ਇਹਨੂੰ ਬਣਨ ਤੇ ਲੱਗੂਗਾ ਟਾਈਮ, ਤੇ ਹੌਲੀ ਹੌਲੀ ਆਪਾਂ ਗੈਸ ਤੇ ਰੱਖਤਾ। ਗੈਸ ਅਜੇ ਫੁੱਲ ਹੀ ਹੈ, ਕਿਉਂਕਿ ਇਹਨੂੰ ਚੰਗੀ ਤਰ੍ਹਾਂ ਜਿਹੜਾ ਮੈਲਟ ਹੋ ਜਾਵੇ ਤੇ ਫਿਰ ਆਪਾਂ ਦੇਖਦੇ ਹਾਂ ਵੀ ਗੈਸ ਆਪਾਂ ਨੂੰ ਫਿਰ ਘਟਾਉਣਾ ਪਊ, ਕਿਉਂਕਿ ਇੱਕ ਵਾਰ ਇਹ ਉਬਾਲਾ ਜਿਹਾ ਮਾਰਦਾ ਹੁੰਦਾ, ਬਾਹਰ ਜੇ ਨਿਕਲਦਾ ਹੁੰਦਾ, ਉਦੋਂ ਆਪਾਂ ਗੈਸ ਜਿਹੜਾ ਸਿਮ ਤੇ ਕਰ ਦਾਂਗੇ ਤੇ ਆਪਾਂ ਨੂੰ ਖੜਨਾ ਪਊ ਉਦੋਂ ਕੋਲੇ। ਤੇ ਹੁਣ ਆਪਾਂ ਇਹ ਦੇਖਦੇ ਹਾਂ ਵੀ ਆਪਣਾ ਕਿੰਨਾ ਕੁ ਘਿਓ ਨਿਕਲਦਾ। ਤੇ ਇਹ ਕੁਛ ਅੱਜ ਵਾਲੀ ਲੱਸੀ ਸੀਗੀ, ਇਹ ਚੋਂ ਕੱਢਿਆ ਸੀ, ਮਲਾਈ ਪਈ ਸੀ ਇਕੱਠੀ ਹੋਈ ਵੀ, ਤੇ ਇਹ ਲੱਸੀ ਇੰਨੀ ਕੁ ਬਚ ਗਈ। ਇਹ ਚੋਂ ਆਪਾਂ ਕੁਛ ਤਾਂ ਰੱਖ ਲਿਆ ਆਪਾਂ ਘਿਓ, ਮੱਖਣੀ ਖਾਣ ਦੇ ਲਈ ਰੱਖ ਲਈ, ਇਹ ਤਾਜ਼ੀ ਸੀਗੀ, ਤੇ ਬਾਕੀ ਆਪਾਂ ਸਾਰਾ ਕਰ ਦਾਂਗੇ ਗਰਮ। ਗਰਮ ਕਰਕੇ ਆਪਾਂ ਬਣਾਵਾਂਗੇ ਘਰ ਦਾ ਦੇਸੀ ਘਿਓ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਹੈਗਾ ਆਪਣੇ ਕੋਲੇ ਲੱਕੜ ਦਾ ਸਪੈਚੂਲਾ ਜਿਹਾ, ਤੇ ਆਪਾਂ ਹੌਲੀ ਹੌਲੀ ਹੁਣ ਮੈਲਟ ਹੋਣ ਲੱਗ ਗਿਆ ਮੱਖਣ ਸੀ ਜਿਹੜਾ ਆਪਣਾ। ਇਹ ਫਰਿੱਜ 'ਚ ਪਿਆ ਸੀ, ਉਹਦੇ ਕਰਕੇ ਨਾ ਜ਼ਿਆਦਾ ਹੋ ਰਿਹਾ ਸੀ, ਹਜੇ ਚੰਗੀ ਤਰ੍ਹਾਂ ਉਹ ਨਹੀਂ ਹੋਇਆ। ਤੇ ਹੌਲੀ ਹੌਲੀ ਇਹ ਸਾਰਾ ਮੈਲਟ ਹੋ ਜਾਊਗਾ। ਗਰਮ ਹੋਣ ਲੱਗ ਗਿਆ ਹੁਣ, ਸਾਰੇ ਹਜੇ ਪਏ ਨੇਗੇ ਆਹ। ਤੇ ਆਪਾਂ ਇਹਦੇ ਵਿੱਚ ਕੜਛੀ, ਚਮਚਾ ਜੋ ਵੀ ਹੈ ਤੁਹਾਡੇ ਕੋਲੇ, ਆਪਾਂ ਹੌਲੀ ਹੌਲੀ ਇਹ ਮਾਰਦੇ ਜਾਵਾਂਗੇ। ਇੱਕ ਤਾਂ ਇਹ ਛੇਤੀ ਬਾਹਰ ਨਹੀਂ ਨਿਕਲੂਗਾ ਇਹਦੇ ਨਾਲ ਤੇ ਇੱਕ ਇਹ ਥੱਲੇ ਨਹੀਂ ਲੱਗੂਗਾ। ਥੋੜ੍ਹਾ ਜਿਹਾ ਜਿਹੜਾ ਆਪਣਾ ਗਰਮ ਕਰਨ ਲਈ ਆਪਾਂ ਕੋਈ ਬਰਤਨ ਲੈਣਾ ਜਾਂ ਭਾਂਡਾ ਲੈਣਾ, ਉਹ ਥੋੜ੍ਹਾ ਜਿਹਾ ਥੱਲਾ ਉਹਦਾ ਭਾਰਾ ਹੋਣਾ ਚਾਹੀਦਾ ਤਾਂ ਕਿ ਨਾ ਇਹ ਥੱਲੇ ਨਾ ਲੱਗੇ, ਛੇਤੀ ਮੱਚ ਨਾ ਜਾਵੇ। ਤਾਂ ਇਸ ਕਰਕੇ ਆਪਣੇ ਕੋਲ ਇਹ ਜਿਹੜਾ ਪੈਨ ਆ, ਇਹ ਸਟੀਲ ਦਾ, ਪਰ ਇਹਦਾ ਥੱਲਾ ਬਹੁਤ ਭਾਰਾ ਗਾ ਤੇ ਇੱਕ ਇਹ ਵੱਡਾ ਗਾ, ਕਿਉਂਕਿ ਐਂ ਆ ਵੀ ਇੱਕ ਅੱਧੀ ਵਾਰ ਇਹ ਜਦੋਂ ਉਬਾਲਾ ਜਿਹਾ ਮਾਰੂਗਾ ਤਾਂ ਫਿਰ ਬਾਹਰ ਨਿਕਲ ਜਾਂਦਾ ਗਾ। ਉਹਦੇ ਕਰਕੇ ਥੋੜ੍ਹਾ ਜਿਹਾ ਭਾਂਡਾ ਵੀ ਖੁੱਲ੍ਹਾ ਹੀ ਰੱਖਣਾ ਚਾਹੀਦਾ। ਅਤੇ ਆਪਾਂ ਹੁਣ ਇਹਨੂੰ ਦੋ ਤਿੰਨ ਮਿੰਟ ਲਾ ਕੇ ਜੇ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਆਹ ਕਰਕੇ ਲਿਕੁਇਡ ਫੋਰਮ 'ਚ ਆ ਜਾਊਗਾ, ਅਤੇ ਫਿਰ ਆਪਾਂ ਥੋੜ੍ਹਾ ਜਿਹਾ ਗੈਸ ਆ ਜਿਹੜਾ ਸਿਮ 'ਤੇ ਕਰ ਦਾਂਗੇ, ਘੱਟ 'ਤੇ, ਕਿਉਂਕਿ ਫਿਰ ਇਹ ਹੌਲੀ ਹੌਲੀ ਜਦੋਂ ਰਿੱਝਣ ਲੱਗ ਜੂ ਫਿਰ ਇਹ ਬਾਹਰ ਨਿਕਲਣੋਂ ਹਟ ਜੂਗਾ, ਰਿੱਝਣ ਲੱਗ ਜੂਗਾ, ਪੱਕਣ ਲੱਗ ਜੂਗਾ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋਗੇ, ਤਾਂ ਫਿਰ ਇਹ ਬਾਹਰ ਨਿਕਲਣ ਹਟ ਜੂਗਾ। ਹਜੇ ਇਹ ਤਾਜ਼ਾ ਤਾਜ਼ਾ ਜਿਹਾ ਗਾ, ਝੱਗ ਜਿਹੀ ਜਿੰਨ ਚਿਰ ਆਹ ਉੱਪਰ ਇਹਦੇ ਝੱਗ ਜਿਹੀ ਨਹੀਂ ਮਰਦੀ ਉਨ ਚਿਰ ਇਹ ਬਾਹਰ ਨਿਕਲੂਗਾ ਅਤੇ ਆਪਾਂ ਨੂੰ ਇਹਦੇ ਵਿੱਚ ਇਹ ਚਮਚਾ, ਕੜਛੀ ਜੋ ਵੀ ਉਹ ਫੇਰਨਾ ਪਊਗਾ। ਮੈਂ ਆਪਣੇ ਮੈਂ ਆਪਦੇ ਘਰ ਵਿੱਚ ਘਿਓ ਇੱਦਾਂ ਹੀ ਬਣਾਉਂਦੀ ਹਾਂ ਦੇਸੀ, ਜਿਵੇਂ ਮੈਂ ਆਪਦੇ ਉਹਦੇ ਵਿੱਚ ਬਣਾਉਂਦੀ ਹਾਂ ਉਵੇਂ ਮੈਂ ਤੁਹਾਨੂੰ ਦੱਸ ਰਹੀ ਹੈਗੀ। ਚਲੋ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਮੱਖਣੀ ਆਪਣੀ ਰਿੱਝਣ ਲੱਗ ਗਈ ਜੀ, ਉੱਬਲਣ ਲੱਗ ਗਈ ਅਤੇ ਝੱਗ ਆ ਜਿਹੜੀ ਉੱਪਰ ਜਿਹੜੀ ਹੌਲੀ ਹੌਲੀ ਘਟਣ ਲੱਗ ਗਈ ਹੁਣ। ਆਹ ਦੇਖੋ, ਅਤੇ ਹੁਣ ਇਹ ਜਿਹੜਾ ਸਾਰੀਆਂ ਮੱਖਣ ਸੀ ਸਾਰਾ ਮੈਲਟ ਹੋ ਗਿਆ, ਪਿਘਲ ਗਿਆ। ਆਪਾਂ ਗੈਸ ਆ ਜਿਹੜੀ ਸਿਮ 'ਤੇ ਕਰਤੀ, ਸਲੋ ਕਰਤੀ ਅਤੇ ਹੌਲੀ ਹੌਲੀ ਇਹ ਰਿੱਝੂਗਾ ਪ੍ਰੋਪਰ ਤਰੀਕੇ ਨਾਲ। ਜਦੋਂ ਆਹ ਝੱਗ ਜਿਹੜੀ ਉੱਪਰਲੀ ਮਰ ਗਈ, ਫਿਰ ਆਪਾਂ ਗੈਸ ਆ ਜਿਹੜਾ ਉਹ ਫੁੱਲ 'ਤੇ ਕਰ ਦਾਂਗੇ। ਓਨਾ ਟਾਈਮ ਆਪਾਂ ਹਜੇ ਸਿਮ 'ਤੇ ਹੀ ਰੱਖਣਾ ਇਹਨੂੰ, ਘੱਟ 'ਤੇ ਸਲੋ ਕਰਕੇ। ਮੱਖਣੀ ਆਪਣੀ ਰਿੱਝੀ ਜਾਂਦੀ ਹੈ, ਝੱਗ ਸੀ ਜਿਹੜੀ ਉੱਪਰਲੀ ਉਹ ਹਟ ਗਈ, ਮਾੜੀ ਮੋਟੀ ਜਿਹੀ ਰਹਿ ਗਈ। ਸ਼ੁਰੂ ਹੋ ਗਿਆ ਹੁਣ ਘਿਓ ਬਣਨਾ। ਤੇ ਆਪਾਂ ਗੈਸ ਜਿਹੜਾ ਕੀ ਉਹ ਫੁੱਲ 'ਤੇ ਕਰਤਾ। ਘਿਓ ਆਪਣਾ ਕਾਫੀ ਹੱਦ ਤੱਕ ਬਣ ਗਿਆ ਜੀ, ਬਸ ਥੋੜ੍ਹਾ ਜਿਹਾ ਟਾਈਮ ਹੋਰ ਲੱਗਣਾ ਇਹਨੂੰ। ਜਿਹੜੀ ਆ ਉੱਪਰ ਝੱਗ ਜਿਹੀ ਆ ਰਹੀ ਹੈ ਇਹ ਖਤਮ ਹੋ ਜੂਗੀ, ਹੋਰ ਪੱਕਣ ਦੀ ਲੋੜ ਆ ਥੋੜ੍ਹੀ ਜਿਹੀ।
ਥੱਲੇ ਜਿਹੜੀਆਂ ਹੁੰਦੀਆਂ ਨੇ ਲੱਸੀ ਦਾ ਆਪਣਾ ਛਿੱਦੀ ਜੀ ਜਿਹੜੀ ਉਹ ਹੋ ਗਈ ਇਕੱਠੀ। ਘਿਓ ਆਪਣਾ ਬਣ ਕੇ ਹੋ ਗਿਆ ਜੀ ਰੈਡੀ, ਤਿਆਰ ਹੋ ਗਿਆ। ਤੇ ਹੁਣ ਇਹ ਹੋ ਗਿਆ ਜਦੋਂ ਠੰਡਾ, ਆਪਾਂ ਇਹਨੂੰ ਪਾਵਾਂਗੇ ਡੱਬੇ ਦੇ ਵਿੱਚ, ਕੰਟੇਨਰ 'ਚ, ਜਿਸ ਵਿੱਚ ਆਪਾਂ ਪਾਉਣਾ। ਹਜੇ ਬਹੁਤ ਜ਼ਿਆਦਾ ਗਰਮ ਆ ਇਹ ਤੇ ਸਾਫ਼-ਸਾਫ਼ ਹੋ ਗਿਆ ਉੱਤੋਂ, ਤੇ ਥੱਲੇ ਜਿਹੜਾ ਵੀ ਇਹਦਾ ਆ ਹੁੰਦਾਗਾ ਹਨਾ, ਇਹ ਸਾਰਾ ਥੱਲੇ ਰਹਿ ਗਿਆ ਤੇ ਉੱਪਰ ਹੋ ਗਿਆ ਘਿਓ ਆਪਣਾ ਰੈਡੀ। ਤੇ ਠੰਡਾ ਹੋਣ ਤੋਂ ਬਾਅਦ ਆਪਾਂ ਫਿਰ ਇਹਨੂੰ ਕੰਟੇਨਰ ਦੇ ਵਿੱਚ ਪੁਣਾਂਗੇ। ਉੱਤੇ ਆਪਾਂ ਜਾਲੀ ਦੇ ਦਿੰਨੇ ਆਂਗੇ, ਕੁਛ ਡਿੱਗ ਡੁੱਗ ਨਾ ਪਵੇ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।